ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਆਪਸੀ ਸਾਂਝ ਨੂੰ ਲੈ ਕੇ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਹੋ ਹਟੀਆਂ ਨੇ, ਟਿੱਪਣੀਆਂ ਹੋ ਹਟੀਆਂ ਨੇ, ਔਰ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਦੋਵਾਂ ਦਾ ਗੱਠਜੋੜ ਆਉਂਦੇ ਸਮੇਂ ਦੇ ਵਿੱਚ ਹੋ ਜਾਵੇਗਾ। ਲੋਕ ਸਭਾ ਚੋਣਾਂ ਨਜ਼ਦੀਕ ਨੇ, ਪਹਿਲਾਂ ਵੀ ਮਹੀਨੇ ਪਹਿਲਾਂ ਵੀ ਇਹੀ ਚਰਚਾਵਾਂ ਸੀ ਕਿ ਕੁਝ ਹੀ ਦਿਨਾਂ ਦਾ ਫਰਕ ਰਹਿ ਗਿਆ ਤੇ ਹੁਣ ਵੀ ਇਹੀ ਚਰਚਾਵਾਂ ਨੇ, ਕੁਝ ਹੀ ਦਿਨਾਂ ਦਾ ਫਰਕ ਰਹਿ ਗਿਆ। ਭਾਜਪਾ ਨੇ ਭਾਵੇਂ ਆਪਣੀ ਲਿਸਟ ਜਿਹੜੀ ਆ ਉਹ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ 195 ਉਮੀਦਵਾਰ ਨੇ, ਪਰ ਉਹਨਾਂ ਦੇ ਵਿੱਚ ਪੰਜਾਬ ਦੇ ਉਮੀਦਵਾਰਾਂ ਦਾ ਬਿਲਕੁਲ ਜ਼ਿਕਰ ਨਹੀਂ ਹੈ। ਇਸ ਦੇ ਵਿੱਚ ਇਹ ਵੀ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਤੋਂ ਬਾਅਦ ਹੀ ਇਹ ਸੂਚੀ ਜਾਰੀ ਹੋ ਸਕਦੀ ਹੈ, ਪਰ ਗੱਠਜੋੜ ਹੋਣਾ ਕਿ ਨਹੀਂ ਅਜੇ ਤੱਕ ਕੋਈ ਪੁਖਤਾ ਪ੍ਰਮਾਣ ਇਸ ਬਾਰੇ ਨਹੀਂ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵਿਸ਼ੇਸ਼ ਟਿੱਪਣੀ ਕਰਦੇ ਨਜ਼ਰ ਆਉਂਦੇ ਨੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਰਾਜਾ ਵੜਿੰਗ ਇਹੋ ਜਿਹੀ ਗੱਲ ਕਰ ਦਿੰਦੇ ਨੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਦਰਅਸਲ ਸੁਖਬੀਰ ਸਿੰਘ ਬਾਦਲ ਕਿਉਂ ਭਾਜਪਾ ਦੀ ਵਿਰੋਧਤਾ ਨਹੀਂ ਕਰ ਰਹੇ, ਕਿਉਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਿਰੋਧਤਾ ਨਹੀਂ ਕਰ ਰਹੇ, ਇਸ ਉੱਤੇ ਸਵਾਲ ਚੁੱਕੇ ਗਏ। ਹਾਲ ਹੀ ਦੇ ਵਿੱਚ ਜੋ ਮਸਲੇ ਚੱਲ ਰਹੇ ਨੇ ਕਿਸਾਨਾਂ ਦੇ, ਜੋ ਪੰਜਾਬ ਦੇ ਆਪਣੇ ਮਸਲੇ ਨੇ, ਉਹਦੇ ਵਿੱਚ ਜਿੱਥੇ ਸਾਰਾ ਪੰਜਾਬ ਕਿਸਾਨਾਂ ਸਣੇ ਕੇਂਦਰ ਸਰਕਾਰ ਦੀ ਨਿੰਦਿਆ ਕਰਦਾ ਪਿਆ, ਵਿਰੋਧਤਾ ਕਰਦਾ ਪਿਆ, ਉੱਥੇ ਹੀ ਸੁਖਬੀਰ ਸਿੰਘ ਬਾਦਲ ਕਿਉਂ ਕੇਂਦਰ ਸਰਕਾਰ ਤੇ ਸਵਾਲ ਨਹੀਂ ਚੱਕਦੇ ਪਏ, ਇਸ ਉੱਤੇ ਸਵਾਲ ਰਾਜਾ ਵੜਿੰਗ ਚੱਕਦੇ ਨਜ਼ਰ ਆ ਰਹੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਇਹੋ ਜਿਹਾ ਬਿਆਨ ਦਿੰਦੇ ਨਜ਼ਰ ਆਉਂਦੇ ਨੇ ਜਿਸ ਤੋਂ ਬਾਅਦ ਗੱਠਜੋੜ ਨੂੰ ਲੈ ਕੇ ਇੱਕ ਵੱਖਰੀ ਗੱਲ ਸਾਹਮਣੇ ਆਵੇਗੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਇੱਕ ਵੱਖਰੀ ਚਰਚਾ ਚੱਲਦੀ ਪਈ ਹੈ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਿਉਂ ਭਾਜਪਾ ਦੀ ਵਿਰੋਧਤਾ ਨਹੀਂ ਕਰਦੇ? ਜਿੱਥੇ ਕਿਸਾਨ ਲੀਡਰ ਅੱਕੇ ਹੋਏ ਨੇ, ਜਿੱਥੇ ਪੂਰੇ ਪੰਜਾਬ ਦੀ ਸਿਆਸਤ ਸਰਕਾਰ ਤੋਂ ਜਵਾਬ ਮੰਗ ਰਹੀ ਹੈ, ਉੱਥੇ ਸੁਖਬੀਰ ਸਿੰਘ ਬਾਦਲ ਕਿਉਂ ਕੇਂਦਰ ਸਰਕਾਰ ਦੇ ਖਿਲਾਫ ਇੱਕ ਸ਼ਬਦ ਵੀ ਬੋਲਣ ਨੂੰ ਤਿਆਰ ਨਹੀਂ ਹੈ? ਇਸ ਗੱਲ ਬਾਰੇ ਰਾਜਾ ਵੜਿੰਗ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਆਖਰ ਕੀ ਬੋਲਦੇ ਨੇ ਰਾਜਾ ਵੜਿੰਗ, ਆਓ ਸੁਣ ਲੈਂਦੇ ਹਾਂ।
ਜਿਹੜੀ ਕਰ ਰਹੇ ਆ ਤੇ ਭਾਵੇਂ ਇੱਕ ਇੱਕ ਪ੍ਰਸ਼ਾਦਾ ਛਕ ਕੇ ਜਾਇਓ, ਲੰਗਰ ਸਾਰੇ ਛਕ ਕੇ ਜਾਇਓ।
ਅੱਜ ਬਈ ਰੈਲੀ ਰੱਖੀ ਗਈ ਸੀ ਪਾੜਾ ਪਰਿਵਾਰ ਵੱਲੋਂ ਔਰ ਜਿਸ ਪ੍ਰਕਾਰ ਨਾਲ ਲੋਕ ਆਏ ਨੇ, ਬੜੇ ਨੌਜਵਾਨ ਸਾਥੀ ਆਏ ਔਰ ਖੁੱਲਾ ਸੱਦਾ ਸੀ ਲੋਕਾਂ ਨੂੰ, ਭਰਵਾਂ ਹੁੰਗਾਰਾ ਸੀ।
15-20 ਮਿੰਟ ਨਾਲ ਕੋਈ ਫਰਕ ਨਹੀਂ ਪੈਣਾ, ਸਾਰੇ ਲੰਗਰ ਛਕ ਕੇ ਜਾਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਸਾਡੇ ਵਰਕਰ ਸਾਥੀ ਪਿੰਡਾਂ 'ਚ ਸੀਗੇ, ਅਸੀਂ ਉਹਨਾਂ ਨੂੰ
ਇਸ ਤੋਂ ਲੱਗਦਾ ਕਿ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਭਾਈ ਆਸ਼ੂ ਤੇ ਬਿੱਟੂ ਲੜਦੇ ਪਏ, ਕੀ ਹੋਇਆ?
ਦਰਜਾ ਬਦਰਜਾ ਹੋਰ ਵੀ ਸੀ, ਕਿਸੇ ਦਾ ਨਾਮ ਰਹਿ ਗਿਆ, ਸਾਰਿਆਂ ਤੋਂ ਮਾਫੀ ਵੀ ਮੰਗਦੇ ਆ ਔਰ ਧੰਨਵਾਦ ਵੀ ਕਰਦੇ ਆ।
ਕੋਈ ਆਸ਼ੂ ਬਿੱਟੂ ਨਹੀਂ ਲੜੇ, ਉਹ ਤਾਂ ਤੁਹਾਡੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਆ, ਕੋਈ ਨਹੀਂ ਲੜਿਆ। ਤੁਸੀਂ ਲੜਾਈ ਵੇਖੀ ਹੈ?
ਬਾਹਰ ਖੜੋਏ
ਵੀਡੀਓ ਵਾਇਰਲ ਹੋ ਰਹੀ ਆ।
ਕੋਈ ਨਹੀਂ ਲੜਦਾ, ਇਹ ਮੀਡੀਆ ਦੀ ਤੁਹਾਡੇ ਵਰਗੇ ਸਾਥੀਆਂ ਦੀ ਕਾਢ ਹੈ, ਕੋਈ ਨਹੀਂ ਲੜਦਾ। ਉਹਦਾ ਗੱਠਜੋੜ ਹੋ ਚੁੱਕਿਆ, ਇਸੇ ਕਰਕੇ ਤਾਂ ਸੁਖਬੀਰ ਸਿੰਘ ਬਾਦਲ ਬੋਲ ਨਹੀਂ ਰਿਹਾ। ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ, ਭਾਜਪਾ ਦੇ ਖਿਲਾਫ ਇੱਕ ਬਿਆਨ ਨਹੀਂ। ਪੰਜਾਬ ਸਰਕਾਰ ਨੂੰ ਉਹ ਕੋਸ ਰਹੇ, ਅੰਦਰੋਂ ਗੱਠਜੋੜ ਹੋ ਚੁੱਕਿਆ ਹੈ, ਆਲਰੇਡੀ 6-7 ਦਾ ਸਮਝੌਤਾ ਹੋ ਚੁੱਕਿਆ ਹੈ, ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਏਗੀ। ਅਸੀਂ ਤਾਂ ਚਾਹੁੰਦੇ ਹਾਂ ਕਿ ਸਮਝੌਤਾ ਜਲਦੀ ਹੋ ਜਾਏ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਤਾਂ ਕੁਛ ਹੈ ਨਹੀਂਗਾ, ਪਟੜੀ ਜਮਾਂ ਲਾਈਨ ਤੋਂ ਲਹਿ ਜੇ, ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਪੰਜਾਬੀ ਉੱਥੇ ਜੁੱਤੀਆਂ ਖਾ ਰਿਹਾ, ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬੈਠੇ। ਉਹ ਜੀ ਗੁਰਦਾਸਪੁਰ ਜਿਸ ਪ੍ਰਕਾਰ ਦਾ ਹੁੰਗਾਰਾ ਹੈ, ਕਿਉਂਕਿ ਇਸ ਗੁਰਦਾਸਪੁਰ ਨੇ ਪਹਿਲਾਂ ਜਿਹੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ, ਉਹ ਗੁਰਦਾਸਪੁਰ ਦੇ ਰੋਕੀ। 5 ਸੀਟਾਂ ਅਸੀਂ ਇੱਥੋਂ ਜਿੱਤੇ।
ਅੱਜ ਪਾਰਲੀਮੈਂਟ ਸਾਡੇ ਕੋਲ 6 ਸੀਟਾਂ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੁੱਢ ਹੈ ਪਾਰਲੀਮੈਂਟ ਦਾ, ਉਹ ਗੁਰਦਾਸਪੁਰ ਸੀਟ ਬੰਨੇਗੀ। ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗੁਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ, ਤੁਹਾਨੂੰ ਦੱਸਤਾ ਵੀ 13 ਦੀਆਂ 13 ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਅਸੀਂ ਤੁਹਾਨੂੰ ਜੋ ਵੀ ਹੋਏਗਾ ਅਸੀਂ ਇਨਫੋਰਮੇਸ਼ਨ ਦੇਵਾਂਗੇ। ਬਟ ਮੈਂ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਪਰਮਾਤਮਾ ਸੁੱਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਬੀਰ ਬਾਦਲਾਂ ਨੂੰ ਜਾਂ ਭਗਵੰਤ ਸਿੰਘ ਮਾਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13-0 ਤੇ 13-0।
Subscribe to One India channel and never miss an update.